ਹੈਲੋ, welcome India, ਸਵਾਗਤ ਕਰਦੇ ਤੁਹਾਡਾ ਇੱਕ ਘੈਂਟ ਜਿਹੇ ਦੋਸਤ ਮਿੱਤਰੋ, ਲੈ ਕੇ ਆ ਗਏ ਤੁਹਾਡੇ ਲਈ ਅੰਡਾ ਨੇ ਵਹੀਕਲ ਦੀ ਇੱਕ ਹੋਰ ਘੈਂਟ ਦੀ ਵੀਡੀਓ। ਮਿੱਤਰੋ, ਪਿਛਲੀ ਵੀਡੀਓ 'ਚ ਵੇਖਿਆ ਤੁਸੀਂ ਆਪਾਂ ਲੱਕੜ 'ਚ ਮਜ਼ਾਕ ਕਰਦਾ, ਤੁਸੀਂ ਵੇਖਿਆ ਹੋਣਾ ਪਿਛਲੀ ਵੀਡੀਓ 'ਚ ਆਪਾਂ ਕੀ ਲਿਆਂਦਾ ਸੀ, 744 ਆਪਣਾ ਡਰੈਗਨ। ਤੇ ਮਿੱਤਰੋ, ਮਹਿੰਦਰੇ ਦੇ ਲੱਗ ਗਿਆ ਡਿੱਕ। ਤੇ ਮਿੱਤਰੋ, ਅੱਜ ਜਾਣਾ ਆਪਾਂ ਟਰਾਲੀ ਖਿੱਚ ਮੁਕਾਬਲਾ ਜੀ, ਨੀ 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 ਨੀ। ਤੇ ਚਲੋ ਹੁਣ ਚੱਲਦੇ ਆਂ, ਦੋ ਟਰੈਕਟਰ ਲੈ ਕੇ ਜਾਵਾਂਗੇ, ਇੱਕ ਮਹਿੰਦਰਾ ਤੇ ਇੱਕ 744। ਇਹਨੇ ਚੱਲਦਾ ਕਿ ਨਹੀਂ ਇਹਦਾ ਮਿੱਤਰੋ, ਮੈਂ ਛਤਰੀ ਖੋਲਤੀ ਸੀ। ਤੇ ਚਲੋ ਹੁਣ ਚੱਲਦੇ ਆਂ, ਵੇਖਦੇ ਆਂ ਕੀ ਗੱਲਬਾਤ। ਠੀਕ ਆ ਜੀ। ਤੇ ਮੈਂ ਤੈਨੂੰ ਮਹਿੰਦਰਾ ਦਿਖਾਉਣ ਜਾਂਦਾ। ਉਹ ਮਿੱਤਰ, ਬੜੇ ਕਮੈਂਟ ਆਏ ਤੁਹਾਡੇ ਕਿ ਚਾਰਾਂ ਵਾਲਾ ਲਵਾਓ, ਚਾਰਾਂ ਵਾਲਾ ਲਵਾਓ, ਲਾਤਾ ਤੁਹਾਨੂੰ ਦਿਖਾਉਣਾ, ਉਹ ਖੜਾ ਦਿਖਾਉਣਾ ਰੁਕ। ਉਹ ਫੰਨ ਚੋਂਦਾ ਹਰਜਿੰਦਰ ਵਾਲੇ ਦਾ। ਆਈ ਮਿੱਤਰੋ ਮਹਿੰਦਰਾ ਆਪਣਾ, ਡਿੱਕ ਵੇਖੋ, ਪੂਰਾ ਘੈਂਟ ਲਾਤਾ। ਤੇ ਹੁਣ ਚੱਲਦੇ ਆਂ ਆਪਾਂ, ਟਰੈਕਟਰ ਕਿਹੜਾ ਛੱਡੀਏ, ਡਰੈਗਨ ਚੱਲੀਏ ਆਪਾਂ ਹੁਣ ਮਹਿੰਦਰਾ। ਠੀਕ ਆ ਜੀ। ਡਰੈਗਨ ਤਾਂ ਮਿੱਤਰੋ ਮੈਂ ਦਿੱਤਾ ਤੋਰ, ਤੇ ਹੁਣ ਇਹਨੂੰ ਚੱਲਦੇ ਆਂ। ਚਲੋ ਫਿਰ ਫੰਨ ਚਕਾਏਗਾ ਮਹਿੰਦਰਿਆ, ਅੱਜ ਮਹਿੰਦਰਾ ਨਾ ਜਿੱਤਣਾ ਹੈਗਾ ਮਿੱਤਰੋ, ਉਸੇ ਥਾਂ ਤੇ ਆ, ਚਲੋ ਉੱਥੇ ਜਾ ਕੇ ਮਿਲਦੇ ਤੁਹਾਨੂੰ। ਮਿੱਤਰੋ ਆ ਗਿਆ ਤੇ ਆਪਾਂ ਚੱਲੀਏ ਹੁਣ ਡਰੈਗਨ ਤੇ। ਮਿੱਤਰੋ, ਇੱਕ ਗੱਲ ਚੰਗੀ ਹੋ ਗਈ, ਗਰਾਊਂਡ ਉਹਨਾਂ ਕਰਤਾ ਛੋਟਾ, ਤੇ ਪਹਿਲਾਂ ਲੀਹਾਂ ਚ ਇੱਧਰ ਲੀਹਾਂ ਬਣਾਉਣੀਆਂ ਪਈਆਂ। ਇੱਧਰ ਵੇਖੋ, ਇੱਥੋਂ ਤੇ ਇੰਨਾ ਇੰਨਾ ਗਰਾਊਂਡ ਐਤਕੀ ਲਿਆਉਣ ਨੇਰੀਆਂ ਝੋਟਾ। ਤੇ ਚਲੋ ਫਿਰ ਪਹਿਲਾਂ ਹੈਗੀ ਆਪਣੇ ਡਰੈਗਨ ਦੀ ਵਾਰੀ ਤੇ ਲੱਦਦੇ ਫਿਰ ਟਰਾਲਾ। ਲਓ ਜੀ ਮਿੱਤਰੋ, ਕਰਨ ਲੱਗੇ ਹੁਣ ਟਰੈਕਟਰ ਨੂੰ ਸਟਾਰਟ। ਚੱਲ ਲਓ ਲਓ ਲਓ, ਲਾ ਗਿਆ, ਲਾ ਗਿਆ, ਲਾ ਗਿਆ। ਚੱਲ ਝੋਟਿਆ, ਦੂਜਾ ਹੀ ਹੈਂ ਮਾਰਦਾ ਈ ਉਹ ਝੋਟਾ, ਦੂਜਾ ਹੀ। ਤੇ ਮਿੱਤਰੋ ਤੁਰਦਾ ਤਾਂ ਵੀ ਪੰਜ ਕੁ ਦੀ ਤੇ ਚਲੋ ਕੋਈ ਨਾ, ਚੱਲ। ਆਏ ਹਾਏ ਓਏ ਬੱਲੇ ਓ, ਵੇਖੋ ਕੰਮ, ਵੇਖੋ ਕੰਮ ਮਿੱਤਰੋ। ਚੱਲ ਚੱਲ ਮਿੱਤਰੋ, ਮਸਾਂ ਤੁਰਦਾ ਏ। ਅੜ ਗਿਆ, ਐ ਨੀ, ਐ ਨੀ। ਬੱਲੇ ਝੋਟਾ ਲਾ ਗਈ ਰਸਲੇ। ਹੁਣ ਫੇਰ ਦੂਜਾ ਠੋਕਦਾ ਪੂਰਾ ਮਿੱਤਰੋ। ਇੰਨ ਵੇਖੋ, ਗਰਾਊਂਡ ਛੋਟਾ ਜਿਹਾ ਹੀ ਆ। ਚਲੋ ਵੇਹਨੇ ਭਲਾ ਕਿੰਨੇ ਗੇੜੇ ਲਿਆਉਂਦਾ। ਗੇੜੇ ਲਿਆਉਣੇ ਆ ਦੋ, ਨਹੀਂ ਤਿੰਨ, ਸੱਚ ਤਿੰਨ ਗੇੜੇ ਲਿਆਉਣੇ, ਤਦੇ ਉਹਨਾਂ ਗਰਾਊਂਡ ਛੋਟਾ ਕਰਤਾ। ਗੇੜੇ ਲਿਆਉਣੇ ਤਿੰਨ। ਤੇ ਚਲੋ ਬਾਕੀ ਡਰੈਗਨ ਪਹਿਲੀ ਵਾਰ ਟਰਾਲੀ ਮੁਕਾਬਲੇ ਤੇ ਆਇਆ, ਪਹਿਲੀ ਵਾਰੀ ਪਾਤੀ ਧੱਕ ਝੋਟੇ ਨੇ। ਉਹ ਮੁੜ ਜਾ ਓਏ।
ਮਰੂ ਹੁਣ ਐਵੇਂ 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 ਚੜ ਜੂ। ਤੇ ਮਿੱਤਰੋ, ਤੁਹਾਨੂੰ ਥੋੜੇ ਬਾਟੇ ਗੇੜੇ ਹੋਰ ਲਾ ਕੇ ਮਿਲਦੇ, ਇਸ ਤਰ੍ਹਾਂ ਵੀਡੀਓ ਲੰਮੀ ਹੋ ਜਾਂਦੀ। ਮਿੱਤਰੋ, ਤੀਜਾ ਗੇੜਾ ਆ ਗਿਆ ਏ ਤੇ ਖਿੱਚੀ ਜਾਂਦਾ ਦੂਜੇ ਹਾਈ ਦੇ ਵਿੱਚ। ਚੱਲ ਆ ਗਿਆ। ਚਲੋ ਮਿੱਤਰੋ, ਹੁਣ ਇਸ ਤਰ੍ਹਾਂ ਇਹਦਾ ਥੰਬਨੇਲ ਖਿੱਚ ਕੇ ਤੇ ਕੱਢ ਲੈਂਦੇ ਆਪਾਂ ਵੀ ਝੋਟੇ ਨੂੰ। ਬਸ ਠੀਕ ਆ ਜੀ, ਠੀਕ ਆ ਜੀ, ਠੀਕ ਆ ਜੀ, ਠੀਕ। ਥੰਬਨੇਲ ਖਿੱਚ ਲਈ। ਲਓ ਜੀ, ਕੱਢਣ ਲੱਗੇ ਹੁਣ ਬਾਹਰ। ਚੱਲ ਜਾਊ, ਕਰੀਸ਼ਮਾ ਕਰ ਦੂ। ਚੱਲ ਲੰਘ ਜਾ ਝੋਟਿਆ, ਕੀ ਤੂੰ ਐਨ ਫਨ ਚਕਾ ਕੇ ਕੱਢ ਲਈ। ਚਲੋ ਹੁਣ ਮਿੱਤਰੋ, ਲਿਆਉਣੇ ਮਹਿੰਦਰੇ ਨੂੰ। ਠੀਕ ਆ ਜੀ। ਮਿੱਤਰੋ, ਡਰੈਗਨ ਨੇ ਲਿਆਂਦੇ ਤਿੰਨ ਗੇੜੇ 3 ਮਿੰਟ 56 ਸਕਿੰਟ ਤੇ 2 ਪੁਆਇੰਟ ਤੇ। ਤੇ ਹੁਣ ਇਹ ਬਣੀ ਕੋਲ ਪੂਰਾ ਵੇਗੀ। ਚਲੋ ਜੀ ਮਿੱਤਰੋ, ਖਿੱਚੀਏ। 1 2 3 ਵਾਗੂ। ਲੈ ਗਿਆ, ਉਹ ਲੈ ਗਿਆ ਝੋਟਾ। ਦਬਦਾ ਕਿੱਥੇ ਐ? ਦਬਣਾ ਦੇਣਾ ਵੀ ਨਹੀਂ। ਦੂਜਾ ਹੀ ਪਾਤਾ। ਇਹ ਤਾਂ ਦਬਦਾ ਵਾ ਮਿੱਤਰੋ, ਕੀ ਹੁੰਦਾ ਈ? ਬਹਿ ਗਿਆ ਥੱਲੇ, ਬਹਿੰਦਾ ਏ। ਚਲੋ ਕੋਈ ਨਾ, ਇੱਕ ਗੇੜਾ ਲਿਆ ਕੇ ਵੇਹਣੇ ਕਿਸ ਤਰ੍ਹਾਂ ਦੀ ਪਰਫਾਰਮੈਂਸ ਹੁੰਦੀ ਇਹਦੀ। ਚੱਲ ਚੱਲ ਮਿੱਤਰੋ, ਐਂਡ ਤੋਂ ਆਣ ਕੇ ਮੁੜ ਗਿਆ ਤਾਂ ਗੇਅਰ ਛੋਟਾ ਲਾਈਏ। ਚੱਲ ਲਾਤਾ ਪਹਿਲੇ ਹੀ। ਚੱਲ ਹੁਣ ਤੁਰ ਪਾ ਪੁੱਤ, ਜੂਸ ਬੜਾ ਫਿਰ ਮੈਂ। ਤੇ ਇਹਦਾ ਭਰਾ ਜਿਹੜਾ ਡਰੈਗਨ ਏ, ਉਹਨੇ 3 ਮਿੰਟ 56 ਸਕਿੰਟ ਤੇ 2 ਪੁਆਇੰਟ ਤੇ ਲੈ ਜਾਂਦਾ ਈ। ਉਹਨੂੰ ਤਾਂ ਨਾ ਪੱਕਾ ਇਨਾਮ ਏ ਮਿੱਤਰੋ 50,000 ਰੁਪਈਆ। ਆਹਾ ਆਹਾ, ਡਰੈਗਨ ਤੇ ਡੇਕ ਲਵਾਵਾਂਗੇ ਜੇ ਜਿੱਤ ਗਿਆ। ਚਲੋ ਕੋਈ ਨਾ, ਤੁਰ ਪਾ। ਠੋਕ ਕੇ ਦੂਜਾ ਹੀ। ਹੁਣ ਮਿੱਤਰੋ, ਚਲੋ ਇੱਕ ਗੇੜਾ ਤੁਹਾਨੂੰ ਦਿਖਾਤਾ ਤੇ ਹੁਣ ਮੈਂ ਲਾਉਣਾ ਗੇੜੇ ਤੇ ਵੇਖਣਾ ਕਿੰਨੇ ਮਿੰਟ ਕਰਦਾ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਮਿੱਤਰੋ, ਟਰੈਕਟਰ ਚਕਾਉਣ ਦਿਆ ਫਨ ਤੇ ਕੱਢਣਾ ਇਹਨੂੰ ਆਪਾਂ ਬਾਹਰ। ਚੱਲ ਚੱਲ, ਲੈ ਗਿਆ, ਲੈ ਗਿਆ। ਤੇ ਮਿੱਤਰੋ, ਇਹਦਾ ਹੈਗਾ ਸਮਾਂ 3 ਮਿੰਟ 57 ਸਕਿੰਟ ਤੇ 33 ਪੁਆਇੰਟ। ਮਿੱਤਰੋ, ਲੈ ਲਿਆ ਆਪਾਂ 50,000 ਰੁਪਈਆ। ਚਲੋ ਕੋਈ ਨਾ, ਚਲੋ ਹੁਣ ਚੱਲਦੇ ਹਾਂ। ਮਿੱਤਰੋ, ਕਿੰਨੇ ਦੁੱਖ ਦੀ ਗੱਲ ਏ, ਮੇਰਾ ਛੇਵੀਂ ਕਲਾਸ ਦਾ ਰਿਜ਼ਲਟ ਆ ਗਿਆ, ਹੁਣੇ ਤੇ ਆਇਆ ਏ। ਮੇਰੇ ਤਿੰਨ ਨੰਬਰ ਘੱਟ ਗਏ, ਨਹੀਂ ਤੇ ਮੈਂ ਤੀਜੇ ਨੰਬਰ ਤੇ ਆਣਾ ਸੀ, ਪੋਜੀਸ਼ਨ ਲੈਣੀ ਸੀ। ਚਲੋ ਕੋਈ ਨਾ, ਅਗਲੀ ਵਾਰ ਸੱਤਵੀਂ ਕਲਾਸ 'ਚ ਪੂਰੀ ਧੱਕ ਪਾ ਦਾਂਗੇ। ਤੇ ਚਲੋ ਹੁਣ ਘਰੇ ਚੱਲਦੇ ਹਾਂ ਆਪਾਂ, ਠੀਕ ਹੈ ਜੀ। ਲਓ ਜੀ ਮਿੱਤਰੋ, ਡਰੈਗਨ ਨੂੰ ਵੀ ਆਪਾਂ ਲੈ ਜਾਂਦਾ, ਪਤਾ ਨਹੀਂ ਸਪੀਡ ਹੀ ਬੜੀ ਹੋ ਗਈ ਇਹਦੀ ਤਾਂ।
ਓ ਕੀ ਹੋ ਗਿਆ? ਕੁਝ ਨਹੀਂ ਹੋਇਆ, ਕੁਝ ਨਹੀਂ ਹੋਇਆ। ਇਹਨੂੰ ਮਿੱਤਰੋ ਆਪਾਂ 150 ਪਲੱਸ ਕਰਾਂਗੇ ਤੇ ਕਰਾਂਗੇ। ਤੁਹਾਡੀ ਬੜੀ ਡਿਮਾਂਡ ਆਈ, ਬੜੀ ਡਿਮਾਂਡ ਆਈ, ਛੇਆਂ ਵਾਲਾ ਡੈਕ ਲਵਾ, ਛੇਆਂ ਵਾਲਾ, ਛੇਆਂ ਵਾਲਾ, ਛੇਆਂ ਵਾਲਾ ਲਵਾਤਾ ਆਪਾਂ ਮਹਿੰਦਰੇ ਦੇ ਵੀ। ਤੇ ਇਹਦੇ ਡੈਕ ਲਵਾਵਾਂਗੇ ਆਪਾਂ ਅਗਲੀ ਵੀਡੀਓ ਦੇ ਵਿੱਚ ਸ਼ਾਇਦ, ਪਰ ਡੈਕ ਦੇ ਲਵਾਵਾਂਗੇ ਆਪਾਂ ਚਾਰਾਂ ਵਾਲਾ, ਚਾਰਾਂ ਵਾਲਾ ਡੈਕ ਲਵਾਵਾਂਗੇ। ਚਲੋ ਕੋਈ ਨਾ, ਤੇ ਕੱਟੀਏ ਟਰੈਕਟਰ ਨੂੰ ਅੱਗੇ ਗਾਂਹ ਕਰ ਦਈਏ। ਤੇ ਮਿੱਤਰੋ, ਕਮੈਂਟ ਕਰਿਓ, ਆਪਾਂ ਇਹਨਾਂ ਦੋਵਾਂ ਟਰੈਕਟਰਾਂ ਦੀ ਖਿੱਚੀ ਜਾ ਕੇ ਵੇਖੀਏ ਕਿ ਨਾ ਕਿਹੜਾ ਖਿੱਚਦਾ। ਚਲੋ ਮਿੱਤਰੋ, ਮਿਲਦੇ ਹਾਂ ਫਿਰ ਤੁਹਾਨੂੰ ਅਗਲੇ ਵਲੋਗ ਦੇ ਵਿੱਚ। ਓਨੇ ਚਲੋ, ਗੁੱਡ ਬਾਏ, ਗੁੱਡ ਬਾਏ।